ਬਾਰਿਸ਼ ਥੋੜੀ ਪੈ ਰਹੀ ਹੈ, ਪਰ ਜਿਹੜਾ ਪਿਛਲੀ ਵਾਰ ਇਸ ਪਿੰਡ ਨੂੰ ਬਹੁਤ ਹੀ ਨੁਕਸਾਨ ਜਿਹੜਾ ਫਲੱਡ ਆਇਆ ਸੀ ਉਹਦੇ ਵਿੱਚ ਹੋਣਾ ਪਿਆ। ਤੇ ਹੁਣ ਵੀ ਤਸਵੀਰਾਂ ਦੇਖ ਰਹੇ ਹੋ, ਲੋਕਾਂ ਨੇ ਆਪਣਾ ਸਮਾਨ ਜਿਹੜਾ ਕਿ ਉੱਪਰ ਰੱਖ ਲਿਆ।
ਇਹ ਪਹਿਲੇ ਬੈੱਡ ਖਰਾਬ ਹੋ ਗਿਆ, ਉੱਪਰ ਪਿਆ ਹੈਗਾ ਤੇ ਹੁਣ ਬੈੱਡ ਉਹ ਵੀ ਖਰਾਬ ਹੀ ਹੈਗੇ। ਸੋਚਦੇ ਆ ਪਾਣੀ ਜ਼ਿਆਦਾ ਆਊਗਾ ਤਾਂ ਚੜਾ ਲਾਂਗੇ।
ਇਹ ਹਜੇ ਤੱਕ ਨਿਸ਼ਾਨੀ ਆ ਜਿਹੜੀ ਨੁਕਸਾਨ ਦੇ ਵਿੱਚ ਪਿਛਲੀ ਵਾਰ ਇਹਨਾਂ ਲੋਕਾਂ ਦਾ ਉਰੇ ਕਹਿ ਰਹੇ ਵੀ ਸਾਡਾ ਕੁਝ ਨਹੀਂ ਬਚਿਆ।
कल परसों से रख रहे अभी भी आधा सामान आके शामी रखेंगे।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਇਸ ਟਾਈਮ ਅਸੀਂ ਖੜੇ ਹਾਂ ਪਿੰਡ ਛੋਟੇ ਰਾਈ ਮਾਜਰਾ ਤੇ, ਜਿਹੜਾ ਕਿ ਬੜੀ ਨਦੀ ਦੇ ਨਾਲ ਹੀ ਇਹ ਪਿੰਡ ਲੱਗਦਾ। ਤੇ ਲੋਕਾਂ ਦੇ ਵਿੱਚ ਜਿਹੜੀ ਬੇਸ਼ੱਕ ਪਟਿਆਲਾ ਦੇ ਵਿੱਚ ਇੱਕ ਬਾਰਿਸ਼ ਥੋੜੀ ਪੈ ਰਹੀ ਹੈ, ਪਰ ਜਿਹੜਾ ਪਿਛਲੀ ਵਾਰ ਇਸ ਪਿੰਡ ਨੂੰ ਬਹੁਤ ਹੀ ਨੁਕਸਾਨ ਜਿਹੜਾ ਫਲੱਡ ਆਇਆ ਸੀ ਉਹਦੇ ਵਿੱਚ ਹੋਣਾ ਪਿਆ। ਤੇ ਹੁਣ ਵੀ ਤਸਵੀਰਾਂ ਦੇਖ ਰਹੇ ਹੋ, ਲੋਕਾਂ ਨੇ ਆਪਣਾ ਸਮਾਨ ਜਿਹੜਾ ਕਿ ਉੱਪਰ ਰੱਖ ਲਿਆ, ਕਿਉਂਕਿ ਜਿਹੜਾ ਜ਼ਰੂਰੀ ਸਮਾਨ ਹੈ, ਕਿਉਂਕਿ ਪਿਛਲੀ ਵਾਰ ਜਿਹੜਾ ਨੁਕਸਾਨ ਹੋਇਆ ਉਸ ਕਰਕੇ ਲੋਕਾਂ ਦੇ ਮਨ 'ਚ ਇੱਕ ਡਰ ਸੀ, ਕਿਉਂਕਿ ਪਿਛਲੀ ਵਾਰ ਇਹਨਾਂ ਦਾ ਕੁਝ ਨਹੀਂ ਕਹਿੰਦੇ ਰਿਹਾ ਉਰੇ, ਸਭ ਕੁਝ ਨੁਕਸਾਨ ਦੇ ਨਾਲ ਹੋ ਗਿਆ ਸੀ। ਹੁਣ ਵੀ ਤਸਵੀਰ ਤੁਸੀਂ ਦੇਖ ਰਹੇ ਹੋ, ਇੱਧਰ ਸਮਾਨ ਰੱਖਿਆ ਗਿਆ ਜਾਂ ਇਹ ਘਰ ਹੈਗਾ ਪਿਛਲੀ ਵਾਰ ਕਹਿੰਦੇ ਢਹਿ ਗਿਆ ਸੀ, ਇਹ ਹੁਣ ਜਾ ਕੇ ਸਾਰਾ ਸੈੱਟ ਬੈਠਿਆ। ਜਿੰਨਾ ਵੀ ਮਹੱਲਾ ਹੈਗਾ, ਮਹੱਲੇ ਦੇ ਲੋਕਾਂ ਦਾ ਇੱਕੋ ਹੀ ਦੋਸ਼ ਹੈ ਕਿ ਕੋਈ ਵੀ ਸਾਡੀ ਮਦਦ ਕਰਨ ਨਹੀਂ ਆਇਆ, ਭਾਵੇਂ ਉਹ ਪਿਛਲੀ ਵਾਰ ਸੀ ਇੱਕ ਵਾਰ। ਹੁਣ ਵੀ ਇਹਨਾਂ ਨੇ ਕਿਹਾ ਕਿ ਜਿਹੜੀ ਇਹ ਨਹਿਰ ਦੇ ਨਾਲ ਮਿੱਟੀ ਮਿੱਟੀ ਹੈਗੀ ਆ ਉਸ ਨੂੰ ਮਾੜਾ ਜਿਹਾ ਕੀਤਾ, ਪਰ ਨਦੀ ਦੀ ਕੋਈ ਵੀ ਸਫਾਈ ਨਹੀਂ ਹੋਈ। ਹੁਣ ਵੀ ਜਿਹੜੀ ਕਿ ਅੱਜ ਅਸੀਂ ਜਦੋਂ ਸਾਡੀ ਟੀਮ ਇਸ ਪਿੰਡ 'ਚ ਆਈ ਤਾਂ ਪਿੰਡ 'ਚ ਆ ਕੇ ਦੇਖਿਆ ਇਹ ਨਦੀ ਦੇ, ਮੈਂ ਕੈਮਰਾਮੈਨ ਨੂੰ ਕਹਾਂਗਾ ਤੁਹਾਨੂੰ ਦਿਖਾਉਣਗੇ, ਇਹ ਜਿੱਥੇ ਬੱਚੇ ਖੜੇ ਨਦੀ ਹੈ, ਨਦੀ ਦੇ ਬਿਲਕੁਲ ਨਾਲ ਹੀ ਇਹ ਘਰ ਹੈਗੇ ਆ ਜਿਨ੍ਹਾਂ ਦੇ ਉਰੇ ਆਪਣਾ ਸਮਾਨ ਉੱਪਰ ਰੱਖ ਲਿਆ ਸਾਰਾ, ਕਿਉਂਕਿ ਮੌਸਮ ਦਿਨੋਂ ਦਿਨ ਬਰਸਾਤਾਂ ਦਾ ਪੈ ਰਿਹਾ, ਲੋਕਾਂ ਦੇ ਮਨ 'ਚ ਡਰ ਹੈ। ਡਰ ਇਹ ਹੈ ਕਿਉਂਕਿ ਇਹ ਪਿਛਲੇ ਸਾਲ ਦਾ ਬੈੱਡ ਹੈ, ਇਹ ਹਜੇ ਤੱਕ ਨਿਸ਼ਾਨੀ ਆ ਜਿਹੜੀ ਨੁਕਸਾਨ ਦੇ ਵਿੱਚ ਪਿਛਲੀ ਵਾਰ ਇਹਨਾਂ ਲੋਕਾਂ ਦਾ ਉਰੇ ਕਹਿ ਰਹੇ ਵੀ ਸਾਡਾ ਕੁਝ ਨਹੀਂ ਬਚਿਆ, ਸਾਡਾ ਸਾਰਾ ਬਹੁਤ ਨੁਕਸਾਨ ਹੋਇਆ। ਸੋ ਇਹ ਘਰ ਹੈ, ਤੁਹਾਨੂੰ ਇਹ ਵੀ ਤਸਵੀਰ ਦਿਖਾ ਰਿਹਾ, ਇੱਧਰ ਇਹ ਸਮਾਨ ਪਿਆ, ਇਹਨਾਂ ਨੇ ਵੀ ਉੱਪਰ ਆਪਣਾ ਜਿਹੜਾ ਕਿ ਸਮਾਨ ਰੱਖ ਲਿਆ। ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਕਿਉਂਕਿ ਰੋਜ਼ ਦੀ ਰੋਜੀ ਰੋਟੀ ਕਮਾਉਣ ਵਾਲੇ ਲੋਕ ਹੈ ਜਿਨ੍ਹਾਂ ਦਾ ਉਰੇ ਨੁਕਸਾਨ ਪਿਛਲੀ ਵਾਰ ਹੋਇਆ, ਤੇ ਜਦ ਇਸ ਵਾਰ ਮੌਸਮ ਥੋੜਾ ਸਾ ਚੇਂਜ ਹੋਇਆ ਤਾਂ ਇਹਨਾਂ ਲੋਕਾਂ ਦੇ ਦਿਲਾਂ ਵਿੱਚ ਇੱਕ ਡਰ ਪੈ ਗਿਆ ਕਿਧਰੇ ਪਾਣੀ ਫੇਰ ਨਾ ਆ ਜੇ। ਬੇਸ਼ੱਕ ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰ ਰਿਹਾ, ਅਸੀਂ ਗੱਲ ਵੀ ਕਰਦੇ ਹਾਂ। ਇੱਧਰ ਆਂਟੀ, ਆਂਟੀ ਜੀ ਕੀ ਨਾਮ ਹੈ ਤੁਹਾਡਾ?
ਨਿੰਮੋ।
ਅੱਛਾ ਆਂਟੀ ਜੀ, ਇਹ ਦੱਸੋ ਪਿਛਲੀ ਵਾਰ ਜਦੋਂ ਪਾਣੀ ਆਇਆ ਸੀ ਕਿੰਨਾ ਕਿੰਨਾ ਪਾਣੀ ਆਇਆ?
ਇੰਨਾ ਇੰਨਾ ਹੈ।
ਨੁਕਸਾਨ ਹੋਇਆ ਸੀ ਤੁਹਾਡਾ?
ਬਹੁਤ ਨੁਕਸਾਨ ਹੋਇਆ।
ਤੇ ਇਸ ਵਾਰ ਦੀ ਸਮਾਨ ਪਹਿਲਾਂ ਹੀ ਉੱਪਰ?
ਹਾਂ, ਅਸੀਂ ਪਹਿਲੇ ਰੱਖਿਆ, ਬੈੱਡ ਪਏ ਆ ਹਲੇ। ਇਹ ਪਹਿਲੇ ਬੈੱਡ ਖਰਾਬ ਹੋ ਗਿਆ, ਉੱਪਰ ਪਿਆ ਹੈਗਾ ਤੇ ਹੁਣ ਬੈੱਡ ਉਹ ਵੀ ਖਰਾਬ ਹੀ ਹੈਗੇ। ਸੋਚਦੇ ਆ ਪਾਣੀ ਜ਼ਿਆਦਾ ਆਊਗਾ ਤਾਂ ਚੜਾ ਲਾਂਗੇ, ਚੜਾਏਂਗੇ ਮੁੰਡੇ।
ਕੋਈ ਮੁਆਵਜ਼ਾ ਮਿਲਿਆ ਤੁਹਾਨੂੰ ਕੋਈ?
ਕੁਛ ਨਹੀਂ ਮਿਲਿਆ।
ਕੋਈ ਆਇਆ ਕੋਈ ਲੀਡਰ ਬਾਪ ਤੋਂ? ਕਿਉਂਕਿ ਜਦੋਂ ਪਾਣੀ ਆਇਆ ਸੀ ਉਦੋਂ ਰਾਸ਼ਨ ਰੂਸ਼ਨ ਦੇਣ ਤੱਕ ਤਾਂ ਆਏ ਸੀ, ਉੱਥੇ ਤੱਕ ਅਸੀਂ ਵੀ ਸੀ, ਪਰ ਉਸ ਤੋਂ ਬਾਅਦ ਕੋਈ ਮੁਆਵਜ਼ਾ, ਕਿਉਂਕਿ ਐਡੇ ਐਡੇ ਨੁਕਸਾਨ।
ਹਾਂ, ਉੱਦਾਂ ਕੁਛ ਨਹੀਂ ਮਿਲਾ, ਬਸ ਰਾਸ਼ਨ ਸੇਵਾ ਕੁਛ ਨਹੀਂ ਮਿਲਾ ਨਾ।
ਅੱਛਾ, ਤੁਹਾਡਾ ਇਹ ਮਕਾਨ ਤੁਹਾਡਾ ਢਹਿਆ ਵੀ ਸੀ?
ਹਾਂਜੀ, ਸਾਡਾ। ਹਾਂ, ਗਿਰ ਗਿਆ ਸੀ ਪਾਣੀ 'ਚ ਤਾਂ ਬਚੋ ਹੋ ਗਿਆ ਸੀ, ਮਰ ਜਾਂਦੇ ਵਿੱਚ ਹੀ, ਇੰਨਾ ਗਿਰ ਗਿਆ ਸੀਗਾ।
ਕੀ ਕੰਮ ਕਰਦੇ ਹੋ ਤੁਹਾਡੇ ਪਾਪਾ?
ਸਿਲਾਈ ਦਾ ਕੰਮ ਕਰਦੇ ਆ। ਪਾਪਾ ਦੀ ਬਾਂਹ ਟੁੱਟ ਗਈ ਹੈ, ਪਿੰਡ ਗਏ ਹੈਗੇ ਆ, ਹੁਣ ਆਏਂਗੇ, ਉਹਨਾਂ ਦਾ ਕੰਮ ਕਰਾਏਂਗੇ, ਅੱਧਾ ਰਹਿੰਦਾ ਹੁਣੀ, ਕਾਫੀ ਨੁਕਸਾਨ ਆ, ਹੁਣੀ ਕਰਾਵਾਂਗੇ ਜੀ।
ਸਮਾਨ ਆਪਣਾ ਉੱਪਰ ਰੱਖਿਆ?
ਹਾਂ, ਅੱਧਾ ਸਮਾਨ ਉੱਪਰ ਰੱਖਿਆ, ਪੇਟੀ ਪੁੱਟੀ ਜਿਹੜੀ।
ਡਰ ਹੈਗਾ ਕਿਤੇ ਪਾਣੀ ਨਾਲ?
ਹਾਂ, ਦੁਬਾਰਾ ਖਰਾਬ ਹੋ ਜਾਂਦਾ, ਕੋਈ ਦਿੰਦਾ ਤਾਂ ਹੈ ਨਹੀਂ ਕੁਛ।
ਮੁਆਵਜ਼ਾ ਕੋਈ ਕਿਧਰੇ ਤੋਂ ਨਹੀਂ ਮਿਲਿਆ?
ਨਾ, ਕੁਛ ਨਹੀਂ ਮਿਲਿਆ, ਸਿਰਫ ਰਾਸ਼ਨ ਮਿਲਿਆ ਸੀ ਉਹ ਖਾਲਸਾ ਵਾਲੇ ਤੋਂ, ਹੋਰ ਕੁਛ ਮਿਲਿਆ ਨਹੀਂ।
ਆਂਟੀ, ਜਦੋਂ ਪਾਣੀ ਆਇਆ ਸੀ ਉਦੋਂ ਤੁਸੀਂ ਫਿਰ ਕੈਂਪਾਂ 'ਚ ਹੀ ਚਲੇ ਗਏ?
ਹਾਂ, ਅਸੀਂ ਨਾ ਰਿਸ਼ਤੇਦਾਰ ਦੇ ਘਰ ਚਲੇ ਗਏ ਸੀ ਨਿਕਲ ਕੇ। ਸਾਨੂੰ ਉਰੇ ਸੇ ਕੱਢ ਲੈ ਗਏ ਸੀ, ਫਿਰ ਸੜਕ ਤੇ ਅਸੀਂ ਰਿਸ਼ਤੇਦਾਰ ਦੇ ਘਰ ਚਲੇ ਗਏ।
ਕੁਛ ਨਹੀਂ ਮਿਲਿਆ, ਸਿਰਫ ਰਾਸ਼ਨ ਮਿਲਿਆ ਸੀ ਉਹ ਖਾਲਸਾ ਵਾਲੇ ਤੋਂ, ਹੋਰ ਕੁਛ ਮਿਲਿਆ ਨਹੀਂ।
ਆਂਟੀ, ਜਦੋਂ ਪਾਣੀ ਆਇਆ ਸੀ ਉਦੋਂ ਤੁਸੀਂ ਫਿਰ ਕੈਂਪਾਂ 'ਚ ਹੀ ਚਲੇ ਗਏ?
ਹਾਂ, ਅਸੀਂ ਨਾ ਰਿਸ਼ਤੇਦਾਰ ਦੇ ਘਰ ਚਲੇ ਗਏ ਸੀ ਨਿਕਲ ਕੇ। ਸਾਨੂੰ ਉਰੇ ਸੇ ਕੱਢ ਲੈ ਗਏ ਸੀ, ਫਿਰ ਸੜਕ ਤੇ ਅਸੀਂ ਰਿਸ਼ਤੇਦਾਰ ਦੇ ਘਰ ਚਲੇ ਗਏ।
ਇਸ ਵਾਰ ਵੀ ਤੁਹਾਨੂੰ ਡਰ ਹੈ ਕਿ ਜੇ ਪਿਛਲੀ ਵਾਰ ਵਾਲਾ ਕੰਮ ਨਾ ਹੋਵੇ, ਵੀ ਸਮਾਨ ਚੱਕਣ ਨੂੰ ਟਾਈਮ।
ਹਾਂ, ਅਸੀਂ ਜਦ ਤੋਂ ਸਮਾਨ ਚੱਕਣ ਦਾ ਟਾਈਮ ਨਹੀਂ ਮਿਲਿਆ, ਸਾਰਾ ਖਰਾਬ ਹੋ ਗਿਆ।
ਜਦੋਂ ਵੀ ਮੌਸਮ ਬਾਰਿਸ਼ ਦਾ ਆਉਂਦਾ, ਤੁਹਾਡੇ ਦਿਲਾਂ 'ਚ ਡਰ ਪੈ ਜਾਂਦਾ ਕਿਧਰੇ ਪਿੱਛੋਂ ਪਾਣੀ।
ਡਰ ਤਾਂ ਰਹਿੰਦਾ। ਉਦਣ ਰਾਤ ਅਸੀਂ ਸੋਏ ਨਹੀਂ ਜਿੱਦਣ ਮੀਂਹ ਪਿਆ, ਬਾਰਿਸ਼ ਪਈ ਨਾ।
ਹੁਣ ਪਰਸੋਂ ਦੀ ਗੱਲ ਹੈ?
ਪਰਸੋਂ ਅਸੀਂ ਸੋਏ ਨਹੀਂ ਸੀਗੇ, ਅਸੀਂ ਬੈਠੇ ਸੀਗੇ ਉੱਠ ਕੇ।
ਪਾਣੀ ਆ ਜਾਵੇ, ਛੱਡਣ ਦੀ ਸੋਚ ਰਹੇ ਆ ਨਾ ਪਾਣੀ।
ਨਹੀਂ, ਪਰ ਪ੍ਰਸ਼ਾਸਨ ਨੇ ਦੇਖੋ, ਘਬਰਾਉਣ ਦੀ ਕੋਈ ਗੱਲ ਨਹੀਂ। ਮੰਤਰੀ ਸਾਹਿਬ ਵੀ ਕੱਲ੍ਹ ਉਰੇ ਨਹਿਰ ਕੰਨੀ ਆਏ ਸੀ, ਉਹ ਕਹਿ ਰਹੇ ਵੀ ਅਸੀਂ ਪੂਰੀ ਪ੍ਰਸ਼ਾਸਨ ਪੂਰਾ ਤੁਹਾਡੇ ਨਾਲ ਹੈ, ਪਰ ਜਿਹੜਾ ਡਰ ਹੈ ਕਿਉਂਕਿ ਜਦੋਂ ਮੀਂਹ ਜ਼ਿਆਦਾ ਪਏਗਾ ਤਾਂ ਪਿੱਛੋਂ ਪਾਣੀ ਛੱਡੇਗਾ, ਫਿਰ ਤਾਂ ਦੇਖੋ ਪਾਣੀ ਆ। ਪਰ ਇਹ ਤੁਹਾਨੂੰ ਲੱਗਦਾ ਨਹੀਂ ਇਹਨਾਂ ਨੇ ਨਦੀ ਨੁਦੀ ਦੀ ਕੋਈ ਸਫਾਈ ਹੋਈ ਹੈ?
ਕੋਈ ਨਹੀਂ ਹੋਈ ਸਫਾਈ, ਇਸਮੇਂ ਕੋਈ ਨਹੀਂ ਕਰਿਆ, ਨਾ ਨਾ, ਕੁਛ ਨਹੀਂ ਹੋਇਆ।
ਸੋ ਬਿਲਕੁਲ ਇਹ ਉਹ ਵਿਅਕਤੀ ਆ ਕਿਉਂਕਿ ਇਹ ਕਹਿ ਰਹੇ ਆ ਅਸੀਂ ਰੋਜ਼ ਦੀ ਰੋਜੀ ਕਮਾਉਣ ਵਾਲੇ ਬੰਦੇ ਆ, ਸਾਡਾ ਪਿਛਲੀ ਵਾਰ ਜੋ ਨੁਕਸਾਨ ਹੋਇਆ ਸਿਰਫ ਸਾਨੂੰ ਰਾਸ਼ਨ ਮਿਲਿਆ, ਉਸ ਤੋਂ ਇਲਾਵਾ ਸਾਨੂੰ ਕੁਝ ਨਹੀਂ ਮਿਲਿਆ। ਸੋ ਇਹ ਉਹ ਮਕਾਨ ਜਿਹਾ ਗਿਆ, ਇਹਨਾਂ ਦਾ ਵੀ ਉਹ ਮਕਾਨ ਹੈ ਜਿਹੜਾ ਕਹਿ ਰਹੇ ਆ ਪਿਛਲੀ ਵਾਰ ਢਹਿ ਗਿਆ ਸੀ। ਗਰੀਬ ਵਿਅਕਤੀ ਆ ਇਹ ਹੈ।
ਜੋ ਜੂਨ 'ਚ ਬਣਿਆ ਹੈਗਾ, 1 ਜੂਨ ਨੂੰ ਸਟਾਰਟ ਕੀਤਾ ਸੀ ਪਾਪਾ ਨੇ, ਉਸਕੇ ਵਿੱਚ ਹੀ ਵਿਚਾਲੇ ਕੰਮ ਰਹਿ ਗਿਆ, ਪਾਪੇ ਦੇ ਬਾਂਹ ਤੇ ਸੱਟ ਲੱਗੀ, ਹੁਣ ਪਿੰਡ ਗਏ ਹੈਗੇ ਆ। ਹੁਣ ਥੋੜਾ ਜਿਹਾ ਰਹਿੰਦਾ, ਰਸੋਈ ਬਣਵਾਉਣੀ ਰਹਿੰਦੀ, ਬਾਥਰੂਮ ਰਹਿੰਦਾ, ਪੌੜੀ ਰਹਿੰਦੀ ਆ, ਹੁਣ ਤੱਕ ਪੂਰਾ ਨਹੀਂ ਹੋਇਆ।
ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ ਕਿ ਆਹ ਉਰੇ ਤੱਕ ਪਾਣੀ ਆਇਆ ਸੀ ਜਦੋਂ ਪਿਛਲੇ ਸਾਲ ਫਲੱਡ ਆਇਆ, ਤੇ ਆਹ ਨਿਸ਼ਾਨੀ ਆ, ਮਤਲਬ ਇਹ ਜਿੰਨੀ ਨਦੀ ਤੋਂ ਲੈ ਕੇ ਲੋਕਾਂ ਦਾ ਇਲਜ਼ਾਮ ਹੈ ਵੀ ਉਰੇ ਤੱਕ ਸਾਡੇ ਘਰਾਂ ਦਾ ਪਾਣੀ ਅੰਦਰ ਤੱਕ ਚਲਾ ਗਿਆ ਸੀ, ਘਰ ਛੱਡਣ ਲਈ ਮਜਬੂਰ ਹੋ ਗਏ ਸੀ ਇਹ ਲੋਕ ਜਦੋਂ, ਕਿਉਂਕਿ ਪਾਣੀ ਨਦੀ ਦੇ ਕਿਨਾਰੇ ਰਹਿੰਦੇ ਆ। ਪਾਣੀ ਆਇਆ, ਪਾਣੀ ਤੋਂ ਬਾਅਦ ਪਾਣੀ ਇੰਨਾ ਜ਼ਿਆਦਾ ਆਇਆ ਕਿ ਇਹਨਾਂ ਲੋਕਾਂ ਨੂੰ ਆਪਣੇ ਘਰ ਵੀ ਛੱਡਣੇ ਪੈ ਗਏ। ਆਹ ਮਹੱਲੇ ਦੀ ਤਸਵੀਰ ਹੈ, ਇਹ ਛੋਟਾ ਰਾਈ ਮਾਜਰਾ ਪਿੰਡ ਹੈਗਾ।
ਜਿੱਥੇ ਕਿ ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ। ਬੇਸ਼ੱਕ ਕਿਉਂਕਿ ਇਹ ਲੋਕ ਨਦੀ ਦੇ ਕੰਢੇ ਰਹਿੰਦੇ ਨੇ, ਨਦੀ ਦੇ ਬਿਲਕੁਲ ਨੇੜੇ ਰਹਿੰਦੇ ਨੇ। ਤਸਵੀਰ ਵੀ ਦੇਖ ਰਹੇ ਹੋ, ਸਾਰੇ ਲੋਕਾਂ ਨੇ ਆਪਣਾ ਸਮਾਨ ਇਕੱਠਾ ਕਰਕੇ ਆਪਣੇ ਆਪਣੇ ਕੋਠਿਆਂ ਤੇ ਰੱਖ ਲਿਆ। ਪਰ ਡਰ?
हाँ जी। बहुत डर है पानी का, पानी बहुत आता है।
पिछली बार कितना नुकसान हुआ?
काफी नुकसान हो गया था, बेड भी खराब, टीवी भी खराब और के अंदर दरवाजे भी खराब।
क्या काम करते हैं आप?
कपड़े की दुकान पे है।
पिछली बार कोई मुआवजा मुआवजा मिला आपको जब नुकसान हुआ?
कुछ भी नहीं मिला।
ਹੁਣ ਤੁਸੀਂ ਕਦੋਂ ਰੱਖਿਆ ਸਮਾਨ?
कल परसों से रख रहे हैं, अभी भी आधा सामान आके सामने रखेंगे।
ਇਕੱਠਾ ਕੀਤਾ ਪਿਆ?
हाँ जी, कोठे पे इकट्ठा भी किया है और आधा ਹੁਣ पेटी में से ਕੱਢਦੇ, बेड में से ਕੱਢਦੇ, वही ਕੱਢ रखे हैं।
ਤੋ ਬਿਲਕੁਲ ਡਰ, ਕਿਉਂਕਿ ਇਹਨਾਂ ਲੋਕਾਂ ਨੂੰ ਡਰ ਹੈ ਕਿ ਕਿਧਰੇ ਰਾਤੋਂ ਰਾਤ ਪਾਣੀ ਨਾ ਆ ਜਾਏ। ਇਹ ਬਿਲਕੁਲ ਨਦੀ ਦੇ ਕਿਨਾਰੇ ਖੜੇ ਬੈਠ ਰਹਿੰਦੇ ਨੇ, ਜਿੱਥੇ ਇਹਨਾਂ ਨੂੰ ਬਿਲਕੁਲ ਕਹਿੰਦੇ ਪਰਸੋਂ ਰਾਤ ਜਦੋਂ ਮੀਂਹ ਪਿਆ, ਇਹਨਾਂ ਲੋਕਾਂ ਨੇ ਰਾਤ ਜਾਗ ਕੇ ਕਟਾਈ ਹੈ ਕਿਉਂਕਿ ਕਿਧਰੇ ਪਾਣੀ ਨਾ ਆ ਜਾਏ। ਬੇਸ਼ੱਕ ਪ੍ਰਸ਼ਾਸਨ, ਸਿਹਤ ਮੰਤਰੀ ਪੰਜਾਬ ਨੇ ਕੱਲ ਬੜੀ ਨਦੀ ਦਾ ਦੌਰਾ ਵੀ ਕੀਤਾ ਹੈ। ਉਹਨਾਂ ਨੇ ਵੀ ਅਧਿਕਾਰੀਆਂ ਦੇ ਨਾਲ ਇੱਕ ਬਿਆਨ ਵੀ ਦਿੱਤਾ ਹੈ ਕਿ ਲੋਕਾਂ ਨੂੰ ਡਰਨ ਦੀ ਲੋੜ ਨਹੀਂ, ਬੜੀ ਨਦੀ ਦੀ ਜਿਹੜੀ ਸਫਾਈ ਚੱਲ ਰਹੀ ਹੈ। ਪਰ ਜਿਹੜਾ ਇੱਕ ਲੋਕਾਂ ਦੇ ਮਨ 'ਚ ਡਰ ਹੈ, ਜਿਸ ਕਰਕੇ ਇਹਨਾਂ ਲੋਕਾਂ ਨੇ ਆਪਣੇ ਸਮਾਨ, ਜਿਹੜਾ ਕਿ ਕੀਮਤੀ ਸਮਾਨ ਆਪਣੇ ਘਰ ਦਾ, ਉਹਨਾਂ ਸਾਰਿਆਂ ਨੂੰ ਉੱਪਰ ਰੱਖ ਕੇ ਛੱਤ ਤੇ ਰੱਖ ਲਿਆ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।